ਆਪਣਾ ਜਿਹੜਾ ਦਿਲ ਹੈ ਜੀ, ਉਹ ਸਰੀਰ ਦਾ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੈ। ਉਹ ਸਾਰੇ ਸਰੀਰ ਨੂੰ ਖੂਨ ਸਪਲਾਈ ਕਰਦਾ ਹੈ। ਸੋ ਪਹਿਲਾਂ ਉਹ ਜਿਹੜਾ ਸਾਰੇ ਸਰੀਰ ਤੋਂ ਵਾਪਸ ਬਲੱਡ ਆਉਂਦਾ ਹੈ ਵੇਨਸ ਦੇ ਵਿੱਚ, ਜਿਹਦੇ ਵਿੱਚੋਂ ਕਿ ਆਕਸੀਜਨ ਨਿਕਲੀ ਹੋਈ ਹੁੰਦੀ ਹੈ, ਉਸ ਬਲੱਡ ਨੂੰ ਇਹ ਲੰਗਸ 'ਚ ਭੇਜਦਾ। ਲੰਗਸ ਦੇ ਵਿੱਚੋਂ ਫਿਰ ਫਰੈਸ਼ ਆਕਸੀਜਨੇਟ ਹੋ ਕੇ ਬਲੱਡ ਵਾਪਸ ਹਾਰਟ 'ਚ ਆਉਂਦਾ ਔਰ ਇਹ ਬਲੱਡ ਫਿਰ ਹਾਰਟ ਪੰਪ ਕਰਕੇ ਸਾਰੇ ਸਰੀਰ ਨੂੰ ਪ੍ਰੋਵਾਈਡ ਕਰਦਾ। ਸੋ ਇਸ ਲਈ ਇਹ ਸਰੀਰ ਦਾ ਬਹੁਤ ਹੀ ਇੰਪੋਰਟੈਂਟ ਹਿੱਸਾ ਹੈ। ਹੁਣ ਇਹਦੇ ਵਿੱਚ ਹੁੰਦਾ ਕੀ ਹੈ ਕਿ ਜਿਸ ਵੇਲੇ ਅਗਰ ਹਾਰਟ ਦੀ ਕੋਈ ਬਿਮਾਰੀ ਹੋ ਜਾਏ, ਜਿਵੇਂ ਹਾਰਟ ਅਟੈਕ ਹੋ ਜਾਏ, ਜਿਹਦੇ ਨਾਲ ਕਿ ਹਾਰਟ ਦਾ ਪੰਪ ਕਮਜ਼ੋਰ ਹੋ ਜਾਂਦਾ ਹੈ ਜਾਂ ਹਾਰਟ ਦੀ ਬੀਟਿੰਗ ਇਰੈਗੂਲਰ ਹੋ ਜਾਂਦੀ ਹੈ, ਉਹਦੇ ਨਾਲ ਲਾਈਫ ਨੂੰ ਸਡਨਲੀ ਰਿਸਕ ਹੋ ਜਾਂਦਾ ਹੈ, ਕਿਉਂਕਿ ਜੇ ਹਾਰਟ ਕੁਝ ਦੇਰ ਲਈ ਵੀ ਠੀਕ ਨਾ ਚੱਲੇ ਤਾਂ ਸਾਰੇ ਸਰੀਰ ਨੂੰ ਬਲੱਡ ਜਾਣਾ ਬੰਦ ਹੋ ਜਾਂਦਾ ਹੈ। ਸੋ ਜਿਵੇਂ ਬ੍ਰੇਨ ਨੂੰ ਅਗਰ ਕੁਝ ਮਿੰਟ ਬਲੱਡ ਨਾ ਜਾਵੇ ਤਾਂ ਬ੍ਰੇਨ ਦਾ ਵੀ ਪਰਮਾਨੈਂਟ ਡੈਮੇਜ ਹੋ ਜਾਂਦਾ ਹੈ ਔਰ ਇਹਦੇ ਨਾਲ ਫਿਰ ਉਸ ਤੋਂ ਬਾਅਦ ਜੇ ਪੰਜ ਮਿੰਟ ਤੋਂ ਬਾਅਦ ਹਾਰਟ ਚੱਲ ਵੀ ਪਏ ਤਾਂ ਵੀ ਜਿਹੜਾ ਮਰੀਜ਼ ਹੈ ਉਹਦਾ ਬ੍ਰੇਨ ਵਾਪਸ ਰਿਕਵਰ ਨਹੀਂ ਕਰ ਸਕਦਾ। ਇਸ ਲਈ ਹਾਰਟ ਅਟੈਕ ਦੀ ਇੰਨੀ ਇੰਪੋਰਟੈਂਸ ਇਸੇ ਲਈ ਹੈ ਕਿਉਂਕਿ ਦੁਨੀਆ ਭਰ ਦੇ ਵਿੱਚ ਜਿੰਨੀਆਂ ਵੀ ਬਿਮਾਰੀਆਂ ਹੈ, ਉਹਨਾਂ 'ਚ ਸਭ ਤੋਂ ਜ਼ਿਆਦਾ ਜਿਹੜਾ ਕਾਮਨ ਕਾਰਨ ਹੈ ਡੈਥ ਦਾ, ਉਹ ਹਾਰਟ ਦੀ ਬਿਮਾਰੀ ਹੈ। ਇਸ ਲਈ ਅਸੀਂ ਹਾਰਟ ਦੀ ਬਿਮਾਰੀ ਬਾਰੇ ਬੜੇ ਸਤਰਕ ਰਹਿੰਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰੀਵੈਂਟ ਕਰ ਸਕੀਏ। ਦਿਲ ਦੀ ਬਿਮਾਰੀ ਦੇ ਕਈ ਤਰ੍ਹਾਂ ਦੇ ਰਿਸਕ ਫੈਕਟਰ ਹੈ, ਪਰ ਮੇਨ ਸਭ ਤੋਂ ਇੰਪੋਰਟੈਂਟ ਪੰਜ ਹੈ। ਉਹ ਹੈ ਜੀ ਹਾਈ ਬਲੱਡ ਪ੍ਰੈਸ਼ਰ, ਸ਼ੂਗਰ ਦੀ ਬਿਮਾਰੀ, ਹਾਈ ਬਲੱਡ ਕੋਲੈਸਟਰੋਲ, ਸਰੀਰ ਦੇ ਉੱਪਰਲੇ ਹਿੱਸੇ ਦਾ ਮੋਟਾਪਾ ਤੇ ਤੰਬਾਕੂ। ਤੰਬਾਕੂ ਦਾ ਸੇਵਨ ਕਿਸੇ ਵੀ ਫਾਰਮ 'ਚ, ਚਾਹੇ ਉਹ ਸਿਗਰਟ ਹੈ, ਚਾਹੇ ਉਹ ਬੀੜੀ ਹੈ, ਚਾਹੇ ਉਹ ਸਿਗਾਰ ਹੈ, ਪਾਈਪ ਹੈ, ਕਿਸੇ ਵੀ ਤਰ੍ਹਾਂ ਨਾਲ, ਜਾਂ ਤੰਬਾਕੂ ਕਈ ਲੋਕ ਚਬਾਉਂਦੇ ਵੀ ਹੈ। ਸੋ ਇਹਨਾਂ ਚੋਂ ਕੋਈ ਵੀ ਚੀਜ਼ ਜਿਹੜੀ ਹੈ ਉਹ ਹਾਰਟ ਅਟੈਕ ਦਾ ਰਿਸਕ ਫੈਕਟਰ ਹੈ ਔਰ ਇਹ ਪੰਜੋਂ ਚੀਜ਼ਾਂ ਮਿਲ ਕੇ ਆਲਮੋਸਟ ਸੱਤਰ ਅੱਸੀ ਪਰਸੈਂਟ ਹਾਰਟ ਅਟੈਕਸ ਲਈ ਅਕਾਊਂਟ ਕਰਦੀ ਹੈ। ਇਸ ਤੋਂ ਇਲਾਵਾ ਜਿਹੜਾ ਇੱਕ ਅਨਹੈਲਦੀ ਲਾਈਫ ਸਟਾਈਲ ਹੈ, ਯਾਨੀ ਕਿ ਐਕਸਰਸਾਈਜ਼ ਨਾ ਕਰਨਾ, ਫਰੂਟ ਤੇ ਵੈਜੀਟੇਬਲ ਯਾਨੀ ਕਿ ਫਲ ਔਰ ਸਬਜ਼ੀ ਘੱਟ ਖਾਣਾ ਤੇ ਜ਼ਿਆਦਾ ਰਿਫਾਈਨਡ ਪ੍ਰੋਸੈਸਡ ਫੂਡ ਖਾਣਾ, ਯਾਨੀ ਕਿ ਜਿਵੇਂ ਬਾਜ਼ਾਰ 'ਚ ਮਿਲਦਾ ਹੈ, ਜਾਂ ਜ਼ਿਆਦਾ ਫਰਾਈਡ ਚੀਜ਼ਾਂ ਖਾਣੀਆਂ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈ ਇਹ ਦਿਲ ਦੀ ਬਿਮਾਰੀ ਦੇ ਰਿਸਕ ਫੈਕਟਰ ਹੈ ਔਰ ਜਿਨ੍ਹਾਂ ਦੇ ਵਿੱਚ ਇਹਨਾਂ ਵਿੱਚੋਂ ਕੋਈ ਵੀ ਰਿਸਕ ਫੈਕਟਰ ਇੱਕ ਜਾਂ ਇੱਕ ਤੋਂ ਜ਼ਿਆਦਾ ਹੈ, ਉਹਨਾਂ 'ਚ ਹਾਰਟ ਅਟੈਕ ਦੀ ਬਿਮਾਰੀ ਜ਼ਿਆਦਾ ਕਾਮਨ ਹੈ। ਔਰ ਜੇ ਇੱਕ ਤੋਂ ਜ਼ਿਆਦਾ ਰਿਸਕ ਫੈਕਟਰ ਹੋਣ ਤਾਂ ਉਹ ਇੱਕ ਕਿਸਮ ਨਾਲ ਇੱਕ ਦੂਜੇ ਨੂੰ ਮਲਟੀਪਲਾਈ ਕਰਦੇ ਆ, ਮਤਲਬ ਐਡ ਨਹੀਂ ਕਰਦੇ, ਮਲਟੀਪਲਾਈ ਕਰਦੇ ਆ, ਰਿਸਕ ਜ਼ਿਆਦਾ ਵੱਧ ਜਾਂਦਾ ਹੈ। ਯਾਨੀ ਕਿ ਇਕੱਲੀ ਬੀਪੀ ਹਾਈ ਹੈ, ਬਹੁਤ ਜ਼ਿਆਦਾ ਹਾਈ ਹੈ, ਉਹਦਾ ਰਿਸਕ ਵੱਧਦਾ ਹੈ, ਪਰ ਥੋੜਾ ਜਿਹਾ ਬੀਪੀ ਹਾਈ ਹੈ, ਥੋੜੀ ਜਿਹੀ ਸ਼ੂਗਰ ਹਾਈ ਹੈ, ਥੋੜਾ ਜਿਹਾ ਕੋਲੈਸਟਰੋਲ ਹਾਈ ਹੈ, ਇਹਦੇ ਨਾਲ ਰਿਸਕ ਬਹੁਤ ਜ਼ਿਆਦਾ ਵੱਧਦਾ ਹੈ, ਕਿਉਂਕਿ ਤਿੰਨ ਰਿਸਕ ਫੈਕਟਰ ਇਕੱਠੇ ਰਲ ਕੇ ਮਲਟੀਪਲਾਈ ਕਰਦੇ ਆ ਇੱਕ ਦੂਜੇ ਦਾ ਇਫੈਕਟ।
ਇੱਕ ਹੋਰ ਰਿਸਕ ਫੈਕਟਰ ਜਿਹਦੇ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ, ਉਹ ਹੈ ਸਾਡੀ ਫੈਮਿਲੀ ਹਿਸਟਰੀ, ਯਾਨੀ ਕਿ ਅਗਰ ਸਾਡੇ ਪਰਿਵਾਰ ਦੇ ਵਿੱਚ ਲੋਕਾਂ ਨੂੰ ਜਲਦੀ ਉਮਰ ਤੇ ਦਿਲ ਦੀ ਬਿਮਾਰੀ ਹੁੰਦੀ ਹੈ, ਜਿਵੇਂ ਪੰਤਾਲੀ ਸਾਲ ਪੰਜਾਹ ਸਾਲ ਤੋਂ ਪਹਿਲਾਂ ਜਾਂ ਈਵਨ ਫੀਮੇਲਸ ਦੇ ਵਿੱਚ ਪਚਵੰਜਾ ਸੱਠ ਸਾਲ ਦੀ ਉਮਰ ਤੋਂ ਪਹਿਲਾਂ ਜੇ ਕਿਸੇ ਨੂੰ ਫੈਮਿਲੀ ਦੇ ਵਿੱਚ ਦਿਲ ਦੀ ਬਿਮਾਰੀ ਹੈ, ਹਾਰਟ ਅਟੈਕ ਦੀ ਬਿਮਾਰੀ ਹੈ, ਤਾਂ ਉਸ ਫੈਮਿਲੀ ਦੇ ਵਿੱਚ ਹੋਰ ਲੋਕਾਂ ਨੂੰ ਵੀ ਹਾਰਟ ਅਟੈਕ ਦਾ ਰਿਸਕ ਵੱਧ ਜਾਂਦਾ ਹੈ। ਸ਼ਾਇਦ ਇਹ ਕੁਝ ਹੱਦ ਤੱਕ ਲਿਪਿਡਸ ਕਰਕੇ ਹੈ, ਕੋਲੈਸਟਰੋਲ ਕਰਕੇ ਜਾਂ ਬਾਕੀ ਬਿਮਾਰੀਆਂ ਜਿਵੇਂ ਕਿ ਸ਼ੂਗਰ ਜਾਂ ਬੀਪੀ ਕਰਕੇ। ਮਗਰ ਇਹ ਗੱਲ ਦਾ ਖਿਆਲ ਰੱਖੋ ਕਿ ਜੇ ਤੁਹਾਡੇ ਪਰਿਵਾਰ ਦੇ ਵਿੱਚ ਲੋਕਾਂ ਨੂੰ ਯੰਗ ਏਜ ਤੇ ਦਿਲ ਦੀ ਬਿਮਾਰੀ ਦਾ ਰਿਸਕ ਹੈਗਾ, ਤਾਂ ਉਸ ਪਰਿਵਾਰ 'ਚ ਸਾਰੇ ਲੋਕਾਂ ਨੂੰ ਦਿਲ ਦੀ ਬਿਮਾਰੀ ਦਾ ਰਿਸਕ ਵੱਧ ਜਾਂਦਾ ਹੈ। ਔਰ ਇਹ ਇੱਕ ਬੜਾ ਇੰਪੋਰਟੈਂਟ ਰਿਸਕ ਫੈਕਟਰ ਹੈ, ਖਾਸ ਤੌਰ ਤੇ ਇੱਕ ਕੰਡੀਸ਼ਨ ਜਿਹਨੂੰ ਕਿ ਅਸੀਂ ਕਹਿੰਦੇ ਹਾਂ ਯੰਗ ਐਮ ਆਈ, ਯਾਨੀ ਕਿ ਚਾਲੀ ਸਾਲ ਦੀ ਉਮਰ ਤੋਂ ਘੱਟ ਦੇ ਵਿੱਚ ਜੇ ਹਾਰਟ ਅਟੈਕ ਹੁੰਦਾ ਹੋਏ ਤਾਂ ਉਹਦੇ ਦੋ ਸਭ ਤੋਂ ਵੱਡੇ ਕਾਰਨ ਇਹੀ ਹੈ, ਇੱਕ ਜੇ ਫੈਮਿਲੀ ਹਿਸਟਰੀ ਹੋਵੇ ਔਰ ਇੱਕ ਜੇ ਬੰਦਾ ਬਹੁਤ ਜ਼ਿਆਦਾ ਸਮੋਕ ਕਰਦਾ ਹੋਵੇ ਜਾਂ ਕੋਲੈਸਟਰੋਲ ਵੱਧ ਹੋਵੇ। ਇਹ ਵੱਡੇ ਰਿਸਕ ਫੈਕਟਰ ਹੈ ਯੰਗ ਏਜ ਦੇ ਵਿੱਚ ਦਿਲ ਦੀ ਬਿਮਾਰੀ। ਆਮ ਤੌਰ ਤੇ ਦਿਲ ਦੀ ਬਿਮਾਰੀ ਦਾ ਰਿਸਕ ਆਦਮੀਆਂ ਵਿੱਚ ਔਰਤਾਂ ਤੋਂ ਵੱਧ ਹੈ ਔਰ ਇਹ ਜਿਹੜਾ ਫਰਕ ਹੈ ਇਹ ਸਭ ਤੋਂ ਜ਼ਿਆਦਾ ਪੰਜਾਹ ਪਚਵੰਜਾ ਸਾਲ ਦੀ ਉਮਰ ਤੱਕ ਹੈ। ਸੋ ਪੰਜਾਹ ਪਚਵੰਜਾ ਸਾਲ ਦੀ ਉਮਰ ਤੱਕ ਮੈਕਸਿਮਮ ਜਿਹੜੀ ਦਿਲ ਦੀ ਬਿਮਾਰੀ ਹੈ ਉਹ ਆਦਮੀਆਂ ਦੇ ਵਿੱਚ ਹੁੰਦੀ ਹੈ। ਲੇਡੀਜ਼ ਨੂੰ ਦਿਲ ਦੀ ਬਿਮਾਰੀ ਇਸ ਉਮਰ ਦੇ ਵਿੱਚ ਘੱਟ ਹੀ ਹੁੰਦੀ ਹੈ, ਤਾਂ ਹੀ ਹੁੰਦੀ ਹੈ ਕਿ ਜਾਂ ਤਾਂ ਬਹੁਤ ਸਟਰੋਂਗ ਫੈਮਿਲੀ ਹਿਸਟਰੀ ਹੋਵੇ ਜਾਂ ਸ਼ੂਗਰ ਦੀ ਬਿਮਾਰੀ ਹੋਵੇ ਜਾਂ ਸਿਗਰਟ ਪੀਂਦੇ ਹੋਣ। ਅਦਰਵਾਈਜ਼ ਆਮ ਤੌਰ ਤੇ ਪੰਜਾਹ ਪਚਵੰਜਾ ਸਾਲ ਤੱਕ ਦਿਲ ਦੀ ਬਿਮਾਰੀ ਜ਼ਿਆਦਾ ਮੇਲਸ 'ਚ ਹੁੰਦੀ ਹੈ। ਸੱਠ ਸਾਲ ਦੀ ਉਮਰ ਤੋਂ ਬਾਅਦ ਲੇਡੀਜ਼ ਦੇ ਵਿੱਚ ਵੀ ਹਾਰਟ ਅਟੈਕ ਦਾ ਰਿਸਕ ਵਧਣਾ ਸ਼ੁਰੂ ਹੋ ਜਾਂਦਾ ਹੈ ਔਰ ਬਹੁਤ ਜਲਦੀ ਆਦਮੀਆਂ ਔਰ ਔਰਤਾਂ ਦੇ ਵਿੱਚ ਇਹ ਰਿਸਕ ਬਰਾਬਰ ਹੋ ਜਾਂਦਾ ਹੈ। ਸੋ ਜੇ ਆਪਾਂ ਗੱਲ ਕਰੀਏ ਪੰਜਾਹ ਪਚਵੰਜਾ ਸਾਲ ਤੱਕ ਤਾਂ ਬੰਦਿਆਂ 'ਚ ਸਭ ਤੋਂ ਜ਼ਿਆਦਾ ਰਿਸਕ ਹੈ, ਉਸ ਤੋਂ ਬਾਅਦ ਲੇਡੀਜ਼ 'ਚ ਬਰਾਬਰ ਦਾ ਰਿਸਕ ਹੈ ਜਿੰਨਾ ਕਿ ਬੰਦਿਆਂ 'ਚ ਹੈ। ਸੋ ਜੇ ਅਗਰ ਆਪਾਂ ਇਹ ਦੇਖਣਾ ਹੋਏ ਕਿ ਸਭ ਤੋਂ ਜ਼ਿਆਦਾ ਰਿਸਕ ਕਿਹਨੂੰ ਹੈ, ਤਾਂ ਉਹ ਸਭ ਤੋਂ ਜ਼ਿਆਦਾ ਜਿਹੜਾ ਰਿਸਕ ਹੈਗਾ ਜੀ ਉਹ ਚਾਲੀ ਔਰ ਸੱਠ ਸਾਲ ਦੀ ਉਮਰ ਦੇ ਬੰਦਿਆਂ ਨੂੰ ਹੈ, ਜਿਨ੍ਹਾਂ ਦੇ ਵਿੱਚ ਹਾਰਟ ਅਟੈਕ ਦਾ ਰਿਸਕ ਰਿਲੇਟਿਵਲੀ ਕਾਫੀ ਜ਼ਿਆਦਾ ਹੈ। ਉਸ ਏਜ ਤੇ ਲੇਡੀਜ਼ ਦਾ ਰਿਸਕ ਇਸ ਤੋਂ ਘੱਟ ਹੈ। ਓਲਡਰ ਏਜ ਦੇ ਵਿੱਚ ਜਿਵੇਂ ਜਿਵੇਂ ਉਮਰ ਵੱਧਦੀ ਹੈ ਹਾਰਟ ਅਟੈਕ ਦਾ ਰਿਸਕ ਵਧੀ ਜਾਂਦਾ ਹੈ, ਦੋਨਾਂ ਦੇ ਵਿੱਚ ਹੀ, ਮੇਲਸ ਦੇ ਵਿੱਚ ਵੀ ਫੀਮੇਲਸ ਦੇ ਵਿੱਚ ਵੀ। ਔਰ ਯੰਗ ਏਜ ਦੇ ਵਿੱਚ ਚਾਲੀ ਸਾਲ ਤੋਂ ਘੱਟ ਉਮਰ ਦੇ ਵਿੱਚ ਹਾਰਟ ਅਟੈਕ ਦਾ ਰਿਸਕ ਘੱਟ ਹੈ, ਪਰ ਇਹ ਖਿਆਲ ਰੱਖੋ ਕਿ ਇੰਡੀਆ ਦੇ ਵਿੱਚ ਪੱਚੀ ਪਰਸੈਂਟ ਹਾਰਟ ਅਟੈਕ ਚਾਲੀ ਸਾਲ ਤੋਂ ਘੱਟ ਉਮਰ ਦੇ ਵਿੱਚ ਹੁੰਦੇ ਹਨ। ਸੋ ਐਸਾ ਨਹੀਂ ਹੈ ਕਿ ਯੰਗ ਏਜ ਦਾ ਮਤਲਬ ਹੈ ਕਿ ਹਾਰਟ ਅਟੈਕ ਹੋ ਨਹੀਂ ਸਕਦੇ, ਹੋ ਸਕਦੇ।
ਤੁਹਾਡਾ ਦਿਲ ਦੀ ਸਿਹਤ ਪੂਰੀ ਠੀਕ ਨਹੀਂ ਹੈ, ਯਾਨੀ ਕਿ ਹਾਰਟ ਅਨਹੈਲਦੀ ਹੈ, ਇਹਦੀਆਂ ਕੁਝ ਨਿਸ਼ਾਨੀਆਂ ਹੈ। ਇੱਕ ਜਿਹੜੀ ਖਾਸ ਨਿਸ਼ਾਨੀ ਹੈ, ਉਹ ਹੈ ਛਾਤੀ 'ਚ ਦਰਦ ਜਾਂ ਸਾਹ ਚੜ੍ਹਨਾ। ਸੋ ਜੇ ਕਿਸੇ ਨੂੰ ਚੱਲਣ ਤੇ ਜਾਂ ਕੋਈ ਕੰਮ ਕਰਨ ਤੇ ਜਾਂ ਪੌੜੀਆਂ ਚੜ੍ਹੇ ਤੇ ਸਾਹ ਚੜ੍ਹਦਾ ਹੈ, ਜਾਂ ਛਾਤੀ 'ਚ ਭਾਰੀਪਨ ਦਰਦ ਹੁੰਦਾ ਹੈ, ਜਾਂ ਲੱਗਦਾ ਹੈ ਕਿ ਜਿਵੇਂ ਧੜਕਣ ਬਹੁਤ ਤੇਜ਼ ਹੋ ਗਈ, ਔਖਾ ਹੋ ਰਿਹਾ ਚੱਲਣਾ, ਬੈਠਣਾ ਪੈਂਦਾ, ਆਰਾਮ ਕਰੇ ਨਾਲ ਠੀਕ ਹੋ ਜਾਂਦਾ ਹੈ, ਤਾਂ ਇਹ ਸਭ ਤੋਂ ਇੰਪੋਰਟੈਂਟ ਸਿੰਪਟਮ ਹੈਗਾ ਦਿਲ ਦੀ ਬਿਮਾਰੀ ਦਾ ਕਿ ਦਿਲ ਸ਼ਾਇਦ ਸਿਹਤਮੰਦ ਨਹੀਂ ਹੈ। ਪਰ ਇਹਦਾ ਇਹ ਮਤਲਬ ਨਹੀਂ ਹੈ ਕਿ ਐਸਾ ਹਰ ਬੰਦਾ ਜਿਹਨੂੰ ਚੱਲੇ ਤੇ ਸਾਹ ਚੜ੍ਹੇ ਉਹਨੂੰ ਦਿਲ ਦੀ ਬਿਮਾਰੀ ਹੈ। ਇਹਨਾਂ ਚੋਂ ਕੁਝ ਲੋਕ ਐਸੇ ਹੈ ਜਿਨ੍ਹਾਂ ਨੂੰ ਹੋਰ ਬਿਮਾਰੀਆਂ ਹੈ, ਜਿਵੇਂ ਕਿ ਫੇਫੜਿਆਂ ਦੀ ਬਿਮਾਰੀ ਹੋ ਸਕਦੀ ਹੈ। ਦਿਲ 'ਚ ਵੀ ਸਿਰਫ ਹਾਰਟ ਅਟੈਕ ਦੀ ਬਿਮਾਰੀ ਨਹੀਂ ਹੈ, ਹੋਰ ਬਿਮਾਰੀਆਂ ਹੈ, ਜਿਵੇਂ ਹਾਰਟ ਦੇ ਵੈਲਵ ਦੇ ਵਿੱਚ ਤਕਲੀਫ ਹੋ ਸਕਦੀ ਹੈ, ਨੈਰੋਇੰਗ ਹੋ ਸਕਦੀ ਹੈ ਜਾਂ ਲੀਕੇਜ ਹੋ ਸਕਦੀ ਹੈ, ਫੇਫੜਿਆਂ ਦੀ ਬਿਮਾਰੀਆਂ ਹੋ ਸਕਦੀਆਂ ਜਿਹਦੇ ਕਾਰਨ ਸਾਹ ਚੜ੍ਹਦਾ ਹੈ। ਸੋ ਕਾਰਨ ਕਈ ਹੋ ਸਕਦੇ ਹੈ, ਬਟ ਇਹ ਇੱਕ ਮੇਜਰ ਸਿੰਪਟਮ ਹੈ ਕਿ ਜੇ ਬੰਦੇ ਨੂੰ ਚੱਲਣ ਤੇ ਜਾਂ ਕੰਮ ਕਰੇ ਤੇ, ਪੌੜੀਆਂ ਚੜ੍ਹੇ ਤੇ ਸਾਹ ਚੜ੍ਹੇ ਜਾਂ ਛਾਤੀ 'ਚ ਦਰਦ ਹੋਵੇ। ਇਸ ਤੋਂ ਇਲਾਵਾ ਜੇ ਚੱਕਰ ਆਉਣ ਚੱਲਣ ਤੇ ਜਾਂ ਜੇ ਬੰਦੇ ਨੂੰ ਬੇਹੋਸ਼ੀ ਹੁੰਦੀ ਹੋਵੇ, ਇਹ ਚੀਜ਼ਾਂ ਵੀ ਹਾਰਟ ਅਟੈਕ ਦਾ ਸਿੰਪਟਮ ਹੋ ਸਕਦੀਆਂ ਹੈ। ਤੇ ਇਹ ਵਾਲੀਆਂ ਜੇ ਸਿੰਪਟਮਸ ਕਿਸੇ ਨੂੰ ਵੀ ਹੋਣ ਤਾਂ ਸਾਨੂੰ ਉਹਦਾ ਖਿਆਲ ਰੱਖਣਾ ਚਾਹੀਦਾ ਹੈ। ਹਾਰਟ ਅਟੈਕ ਦਾ ਡਿਸਕੰਫਰਟ ਹੁੰਦਾ ਉਹ ਯੂਜੂਅਲੀ ਪੇਨ ਹੁੰਦੀ ਹੈ ਜਾਂ ਬਹੁਤ ਜ਼ਿਆਦਾ ਸਾਹ ਚੜ੍ਹਦਾ ਹੈ, ਔਰ ਜੇ ਉਹ ਲਗਾਤਾਰ ਦਰਦ ਛਾਤੀ ਦੇ ਵਿੱਚ ਜਬਾੜੇ ਤੋਂ ਲੈ ਕੇ ਧੁੰਨੀ ਤੱਕ ਕਿਸੇ ਵੀ ਏਰੀਆ ਦੇ ਵਿੱਚ ਜੇ ਤਕਰੀਬਨ ਵੀਹ ਮਿੰਟ ਜਾਂ ਉਸ ਤੋਂ ਜ਼ਿਆਦਾ ਲਗਾਤਾਰ ਦਰਦ ਚੱਲੀ ਜਾਵੇ ਤਾਂ ਸਾਨੂੰ ਸੋਚਣਾ ਚਾਹੀਦਾ ਹੈ ਕਿ ਇਹ ਹਾਰਟ ਅਟੈਕ ਦੀ ਦਰਦ ਹੋ ਸਕਦੀ ਹੈ। ਸੋ ਹਾਰਟ ਅਟੈਕ ਦਾ ਸਭ ਤੋਂ ਕਾਮਨ ਸਿੰਪਟਮ ਛਾਤੀ 'ਚ ਭਾਰੀਪਨ ਜਾਂ ਦਰਦ ਹੈ, ਪਰ ਯਾਦ ਰੱਖੋ ਉਹ ਵੀ ਸਿਰਫ ਪੰਜਾਹ ਪਰਸੈਂਟ ਕੇਸਿਸ 'ਚ ਹੈ। ਕਈ ਕੇਸਾਂ 'ਚ ਸਾਹ ਚੜ੍ਹਦਾ ਹੈ, ਕਈ ਕੇਸਾਂ 'ਚ ਚੱਕਰ ਆਉਂਦੇ ਹੈ, ਕਈ ਕੇਸਾਂ 'ਚ ਸਡਨਲੀ ਬੇਹੋਸ਼ੀ ਹੁੰਦੀ ਹੈ, ਔਰ ਕਈ ਕੇਸਾਂ ਦੇ ਵਿੱਚ ਕੋਈ ਸਿੰਪਟਮ ਨਹੀਂ ਹੁੰਦਾ, ਸਾਇਲੈਂਟ ਅਟੈਕ ਹੁੰਦਾ ਔਰ ਬਾਅਦ 'ਚ ਸਾਨੂੰ ਈ ਸੀ ਜੀ ਤੇ ਜਾਂ ਈਕੋ ਤੇ ਪਤਾ ਚੱਲਦਾ ਹੈ ਕਿ ਦਿਲ ਦੀ ਬਿਮਾਰੀ ਹੋ ਚੁੱਕੀ ਹੈ ਇਸ ਪੇਸ਼ੈਂਟ ਨੂੰ, ਤੇ ਅਸੀਂ ਮਰੀਜ਼ ਨੂੰ ਦੱਸਦੇ ਹਾਂ, ਜਦਕਿ ਮਰੀਜ਼ ਨੂੰ ਕਦੇ ਕੋਈ ਤਕਲੀਫ ਇਸ ਤਰ੍ਹਾਂ ਦੀ ਹੋਈ ਨਹੀਂ। ਜੇ ਆਪਾਂ ਆਪਣੇ ਦਿਲ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹਾਂ ਤਾਂ ਸਾਨੂੰ ਚਾਹੀਦਾ ਹੈ ਇੱਕ ਹੈਲਦੀ ਲਾਈਫ ਸਟਾਈਲ ਲੀਡ ਕਰਨਾ। ਸੋ ਹੈਲਦੀ ਲਾਈਫ ਸਟਾਈਲ ਦੇ ਦੋ ਪਾਰਟ ਹੈ, ਇੱਕ ਹੈ ਰੈਗੂਲਰ ਐਕਸਰਸਾਈਜ਼ ਕਰਨਾ, ਦੂਸਰਾ ਹੈ ਹੈਲਦੀ ਖਾਣਾ ਖਾਣਾ। ਸੋ ਹੈਲਦੀ ਖਾਣੇ 'ਚ ਕੀ ਚੀਜ਼ਾਂ ਹੁੰਦੀਆਂ? ਸਭ ਤੋਂ ਹੈਲਦੀ ਚੀਜ਼ਾਂ ਹੈਗੀਆਂ ਸਬਜ਼ੀ, ਫਲ, ਦਾਲ, ਸਲਾਦ, ਦਹੀਂ ਔਰ ਪਨੀਰ। ਇਹ ਸਭ ਚੀਜ਼ਾਂ ਬਹੁਤ ਹੈਲਦੀ ਹੈ, ਇਹ ਰੈਗੂਲਰਲੀ ਖਾਣੀਆਂ ਚਾਹੀਦੀਆਂ। ਇਸ ਤੋਂ ਇਲਾਵਾ ਨਟਸ, ਜਿਵੇਂ ਬਦਾਮ ਜਾਂ ਅਖਰੋਟ, ਇਹ ਹੈਲਦੀ ਚੀਜ਼ਾਂ ਹੈ, ਇਹ ਲੈਣੀਆਂ ਚਾਹੀਦੀਆਂ। ਅਵੋਇਡ ਕੀ ਕਰਨਾ ਚਾਹੀਦਾ? ਹਰ ਤਰ੍ਹਾਂ ਦਾ ਪ੍ਰੋਸੈਸਡ ਫੂਡ, ਜਿਵੇਂ ਕਿ ਬੇਕਰੀ ਆਈਟਮਸ ਹੈ, ਜਿਵੇਂ ਕਿ ਕੇਕ ਹੈ, ਪੇਸਟਰੀ ਹੈ, ਬਿਸਕਿਟ ਹੈ ਜਾਂ ਫਰਾਈਡ ਚੀਜ਼ਾਂ ਹੈ ਜਾਂ ਮਿਠਾਈਆਂ ਹੈ, ਇਹ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ। ਸੋ ਮਿੱਠਾ, ਤਲੀਆਂ ਚੀਜ਼ਾਂ, ਇਹ ਬਹੁਤ ਇੰਪੋਰਟੈਂਟ ਹੈ। ਆਟੇ ਤੇ ਮੈਦੇ ਵਾਲੀ ਚੀਜ਼ਾਂ ਵੀ ਲਿਮਿਟ ਕਰਨੀਆਂ ਚਾਹੀਦੀਆਂ। ਮੇਰਾ ਮਤਲਬ ਇਹ ਨਹੀਂ ਹੈ ਕਿ ਰੋਟੀ ਨਹੀਂ ਖਾਣੀ, ਰੋਟੀ ਤਾਂ ਖਾਣੀ ਹੈ, ਪਰ ਮਤਲਬ ਆਪਣਾ ਫੋਕਸ ਰੋਟੀਆਂ ਤੇ ਨਹੀਂ ਇੰਨਾ ਹੋਣਾ ਚਾਹੀਦਾ, ਆਪਣਾ ਫੋਕਸ ਜ਼ਿਆਦਾ ਦਾਲ, ਸਬਜ਼ੀ ਵਗੈਰਾ ਤੇ ਹੋਣਾ ਚਾਹੀਦਾ। ਉਹ ਚੀਜ਼ਾਂ ਵੱਧ ਖਾਣੀਆਂ ਚਾਹੀਦੀਆਂ। ਜੇ ਕੋਈ ਬੰਦਾ ਜਿਵੇਂ ਅਗਰ ਅੰਡਾ ਲੈ ਲੈਂਦਾ ਹੈ ਜਾਂ ਨਾਨ ਵੈਜ ਲੈ ਲੈਂਦਾ ਹੈ, ਤਾਂ ਉਹਦੀ ਵੀ ਇੱਕ ਰੀਜ਼ਨੇਬਲ ਇਨਟੇਕ ਹੈਲਦੀ ਹੈ। ਇਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਕਿ ਜਿਹੜਾ ਨਹੀਂ ਖਾਂਦਾ ਉਹਨੂੰ ਸ਼ੁਰੂ ਕਰ ਦੇਣਾ ਚਾਹੀਦਾ ਹੈ, ਪਰ ਜੇ ਕੋਈ ਅੰਡਾ ਖਾਂਦਾ ਹੈ ਤਾਂ ਇੱਕ ਅੰਡਾ ਰੋਜ਼ ਖਾਣਾ ਜਾਂ ਹਫਤੇ 'ਚ ਇੱਕ ਦੋ ਵਾਰ ਚਿਕਨ ਜਾਂ ਫਿਸ਼ ਲੈਣਾ, ਜਿਹੜਾ ਕਿ ਫਰਾਈਡ ਨਹੀਂ ਹੈ, ਜਿਹੜਾ ਕਿ ਥੋੜਾ ਹੈਲਦੀ ਤਰੀਕੇ ਨਾਲ ਬਣਿਆ ਹੋਇਆ ਹੈ, ਉਹ ਸਭ ਚੀਜ਼ਾਂ ਲਿੱਤੀਆਂ ਜਾ ਸਕਦੀਆਂ within the scope of a healthy diet. So focus ਆਪਣਾ ਹੋਣਾ ਚਾਹੀਦਾ ਹੈ ਜ਼ਿਆਦਾ ਇਹਨਾਂ ਚੀਜ਼ਾਂ ਤੇ, ਬਜਾਏ ਇਸ ਦੇ ਕਿ ਆਪਾਂ ਰੋਟੀ ਜਾਂ ਤਲੀਆਂ ਚੀਜ਼ਾਂ ਜਾਂ ਮਿੱਠੇ ਵਾਲੀ ਚੀਜ਼ਾਂ ਲਈਏ। ਇੱਕ ਹੋਰ ਇੰਪੋਰਟੈਂਟ ਚੀਜ਼ ਹੈ ਬ੍ਰੈਡ। ਲੋਕ ਕਾਫੀ ਬ੍ਰੈਡ ਖਾ ਲੈਂਦੇ ਆ ਇਹ ਸੋਚ ਕੇ ਕਿ ਇਹ ਰੋਟੀ ਤੋਂ ਘੱਟ ਹਾਰਮਫੁਲ ਹੈ, ਬਟ ਇਹ ਐਕਚੁਅਲੀ ਬੜੀ ਗਲਤਫਹਿਮੀ ਹੈ। ਬ੍ਰੈਡ ਦਾ ਜਿਹੜਾ ਗਲਾਈਸੀਮਿਕ ਇੰਡੈਕਸ ਹੈ, ਯਾਨੀ ਕਿ ਜੇ ਆਪਾਂ ਬ੍ਰੈਡ ਖਾਈਏ ਤਾਂ ਜਿਹੜੇ ਆਪਣੇ ਬਾਡੀ ਦੇ ਵਿੱਚ ਬਲੱਡ ਸ਼ੂਗਰ ਵੱਧਦੀ ਹੈ, ਉਹ ਬਹੁਤ ਜ਼ਿਆਦਾ ਵੱਧਦੀ ਹੈ। ਗਲਾਈਸੀਮਿਕ ਇੰਡੈਕਸ ਬ੍ਰੈਡ ਦਾ ਸ਼ੂਗਰ ਤੋਂ ਜ਼ਿਆਦਾ ਹੈ, ਯਾਨੀ ਕਿ ਆਪਾਂ ਮਿੱਠਾ ਖਾਈਏ ਔਰ ਬ੍ਰੈਡ ਖਾਈਏ ਤਾਂ ਬ੍ਰੈਡ ਦੇ ਨਾਲ ਜ਼ਿਆਦਾ ਸ਼ੂਗਰ ਵੱਧਦੀ ਹੈ। ਸੋ ਖਾਸ ਤੌਰ ਤੇ ਜਿਨ੍ਹਾਂ ਨੂੰ ਸ਼ੂਗਰ ਦੀ ਬਿਮਾਰੀ ਹੈ ਜਾਂ ਜਿਨ੍ਹਾਂ ਨੂੰ ਦਿਲ ਦੀ ਬਿਮਾਰੀ ਹੈ, ਉਹਨਾਂ ਨੂੰ ਇਹ ਚੀਜ਼ ਅਵੋਇਡ ਕਰਨੀ ਚਾਹੀਦੀ ਹੈ। ਬ੍ਰੈਡ ਘੱਟ ਤੋਂ ਘੱਟ ਲੈਣੀ ਚਾਹੀਦੀ ਹੈ ਕਿਉਂਕਿ ਇਹ ਹਾਰਮਫੁਲ ਹੋ ਸਕਦੀ ਹੈ। ਆਪਣੇ ਸਰੀਰ ਦੇ ਵਿੱਚ ਜਿਹੜੇ ਕੋਲੈਸਟਰੋਲ ਲੈਵਲਸ ਹੈਗੇ, ਉਹ ਬੜੇ ਇੰਪੋਰਟੈਂਟ ਹੈਗੇ। ਕਾਫੀ ਹੱਦ ਤੱਕ ਕੋਲੈਸਟਰੋਲ ਸਰੀਰ ਦੀ ਨਾਰਮਲ ਫੰਕਸ਼ਨਿੰਗ ਲਈ ਬੜਾ ਜ਼ਰੂਰੀ ਹੈ। ਆਪਣੇ ਸਾਰੇ ਜਿਹੜੇ ਸੈੱਲਸ ਹੈ, ਉਹਨਾਂ ਦੀ ਜਿਹੜੀ ਵਾਲ ਹੈ, ਉਹਦੇ ਵਿੱਚ ਕੋਲੈਸਟਰੋਲ ਹੁੰਦਾ ਹੈ। ਬਹੁਤ ਸਾਰੇ ਪਦਾਰਥ ਬਣਦੇ ਹੈ ਸਰੀਰ ਦੇ ਵਿੱਚ, ਹਾਰਮੋਨਸ ਬਣਦੇ ਹੈ ਜਿਨ੍ਹਾਂ ਵਿੱਚ ਕੋਲੈਸਟਰੋਲ ਹੈ। ਪਰ ਜੇ ਕੋਲੈਸਟਰੋਲ ਇੱਕ ਪਾਰਟਿਕੂਲਰ ਲੈਵਲ ਤੋਂ ਜ਼ਿਆਦਾ ਹੋ ਜਾਏ ਤਾਂ ਉਹ ਨੁਕਸਾਨਦੇਹ ਹੋ ਸਕਦਾ ਹੈ ਔਰ ਉਹ ਹਾਰਟ ਅਟੈਕ ਯਾਨੀ ਕਿ ਦਿਲ ਦੀ ਬਿਮਾਰੀ, ਸਟ੍ਰੋਕ ਯਾਨੀ ਕਿ ਦਿਮਾਗ ਦੀ ਨਸ 'ਚ ਬਲੋਕੇਜ ਆਉਣਾ, ਜਾਂ ਪੈਰੀਫਰਲ ਆਰਟੀਰੀਅਲ ਡਿਜ਼ੀਜ਼ ਯਾਨੀ ਕਿ ਲੱਤਾਂ ਬਾਹਾਂ ਦੀ ਜਿਹੜੀਆਂ ਨਸਾਂ ਹੈ, ਉਹਨਾਂ ਵਿੱਚ ਵੀ ਬਲੋਕੇਜ ਆਉਣਾ ਦਾ ਰਿਸਕ ਫੈਕਟਰ ਹੋ ਸਕਦਾ ਹੈ। ਸੋ ਜੇ ਕੋਲੈਸਟਰੋਲ ਬਹੁਤ ਜ਼ਿਆਦਾ ਹੋਵੇ ਤਾਂ ਉਹ ਹਾਰਟ ਔਰ ਬ੍ਰੇਨ, ਕਿਡਨੀ ਔਰ ਲੱਤਾਂ ਬਾਹਾਂ ਦੀ ਨਸਾਂ ਦੇ ਬਲੋਕੇਜ ਦਾ ਕਾਰਨ ਬਣ ਸਕਦਾ ਹੈ। ਇਸ ਚੀਜ਼ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ।
ਆਪਣੇ ਦਿਲ ਨੂੰ ਸਿਹਤਮੰਦ ਰੱਖਣ ਵਾਸਤੇ ਜਿਹੜੀਆਂ ਸਭ ਤੋਂ ਇੰਪੋਰਟੈਂਟ ਦੋ ਚੀਜ਼ਾਂ ਹੈ, ਉਹ ਹੈ ਰੈਗੂਲਰ ਐਕਸਰਸਾਈਜ਼ ਔਰ healthy diet. So healthy diet ਬਾਰੇ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ, ਤੇ ਰੈਗੂਲਰ ਐਕਸਰਸਾਈਜ਼ ਵੀ ਬਹੁਤ ਇੰਪੋਰਟੈਂਟ ਹੈ। ਰੈਗੂਲਰ ਐਕਸਰਸਾਈਜ਼ ਦਾ ਮਤਲਬ ਹੈ ਕਿ ਰੋਜ਼ ਕੁਛ ਨਾ ਕੁਛ ਹਰਕਤ ਕਰਨਾ। That means ਜਿਵੇਂ ਸੈਰ ਲਈ ਚਲੇ ਜਾਓ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਬਹੁਤ ਐਕਸਰਸਾਈਜ਼ ਕਰੋ, ਬਹੁਤ ਹੈਵੀ ਐਕਸਰਸਾਈਜ਼ ਕਰੋ ਜਾਂ ਰਨਿੰਗ ਕਰੋ, ਨਹੀਂ। ਜੇ ਤੁਸੀਂ ਅੱਧਾ ਪੌਣਾ ਘੰਟਾ ਸੈਰ ਹਰ ਰੋਜ਼ ਕਰ ਲੈਂਦੇ ਹੋ ਔਰ ਉਸ ਤੋਂ ਇਲਾਵਾ ਦਿਨ ਦੇ ਵਿੱਚ ਵੀ ਤੁਸੀਂ ਥੋੜਾ ਬਹੁਤ ਚਲਦੇ ਫਿਰਦੇ ਰਹਿੰਦੇ ਹੋ, that means ਸਾਰਾ ਦਿਨ ਬੈਠੇ ਨਹੀਂ ਰਹਿੰਦੇ, ਚਲਦੇ ਫਿਰਦੇ ਰਹਿੰਦੇ ਹੋ, ਕੋਈ ਕੰਮ ਕਰਦੇ ਹੋ, ਤਾਂ ਉਹ ਬਹੁਤ ਸਿਹਤਮੰਦ ਚੀਜ਼ ਹੈ। ਕਿਉਂਕਿ ਇਹ ਦੇਖਿਆ ਗਿਆ ਹੈ ਕਿ ਅਗਰ ਤੁਸੀਂ ਰੈਗੂਲਰ ਐਕਸਰਸਾਈਜ਼ ਕਰੋ ਤਾਂ ਨਾ ਸਿਰਫ ਤੁਹਾਡੇ ਮਸਲ ਸਟਰੋਂਗ ਰਹਿੰਦੇ ਹੈ, ਤੁਹਾਡੀ ਹੱਡੀਆਂ ਔਰ ਜੋੜ ਸਟਰੋਂਗ ਰਹਿੰਦੇ ਹੈ, ਤੁਹਾਨੂੰ ਦਿਲ ਦੀ ਬਿਮਾਰੀ ਦਾ ਵੀ ਰਿਸਕ ਘਟਦਾ ਹੈ, ਤੁਹਾਡੇ ਹਾਰਟ ਅਟੈਕ ਦਾ ਰਿਸਕ ਘਟਦਾ ਹੈ, ਸ਼ੂਗਰ, ਬੀਪੀ, ਮੋਟਾਪਾ, ਇਹ ਸਭ ਚੀਜ਼ਾਂ ਦਾ ਰਿਸਕ ਘਟਦਾ ਹੈ। ਤੇ ਅਗਰ ਇਹਨਾਂ ਚੋਂ ਕੋਈ ਚੀਜ਼ ਹੈ ਤਾਂ ਦਵਾਈਆਂ ਦੇ ਨਾਲ ਨਾਲ ਰੈਗੂਲਰ ਐਕਸਰਸਾਈਜ਼ ਕਰਨਾ ਬੜਾ ਯੂਸਫੁਲ ਹੈ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਦੇ ਲਈ। ਜੇ ਬੰਦੇ ਦੀ ਸਿਹਤ ਅਲਾਉ ਕਰੇ ਔਰ ਉਹ ਕੁਝ ਹੈਵੀਅਰ ਐਕਸਰਸਾਈਜ਼ ਕਰ ਸਕੇ, ਯਾਨੀ ਕਿ ਜਿਵੇਂ ਥੋੜਾ ਜਿਹਾ weight ਚੱਕਣਾ ਜਾਂ ਬਾਡੀ weight ਦੀ ਐਕਸਰਸਾਈਜ਼, ਜਿਵੇਂ ਕਿ ਪੁਸ਼ ਅਪ ਹੈ, ਪੁਲ ਅਪ ਹੈ ਜਾਂ ਸਕੁਐਟਸ ਹੈ ਜਾਂ ਛੋਟੇ-ਮੋਟੇ ਡੰਬਲਸ ਦੇ ਨਾਲ weight lift ਕਰਨ ਦੀ ਜੇ ਕਪੈਸਿਟੀ ਹੋਵੇ ਤੇ ਉਹ ਵੀ ਚੀਜ਼ਾਂ ਕੀਤੀਆਂ ਜਾ ਸਕਦੀਆਂ ਹੈ। ਕਿਉਂਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਔਰ ਖਾਸ ਤੌਰ ਤੇ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਸਰੀਰ ਦਾ ਜਿਹੜਾ ਲੀਨ ਮਾਸ ਹੈ, ਜਿਹੜਾ ਸਟਰੋਂਗ ਮਾਸ ਹੈ, ਯਾਨੀ ਕਿ ਹੱਡੀਆਂ ਔਰ ਮਸਲ, ਇਹ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ। ਤੀਹ ਸਾਲ ਤੋਂ ਬਾਅਦ ਇਹ ਆਲਮੋਸਟ ਇੱਕ ਪਰਸੈਂਟ ਹਰ ਸਾਲ ਘਟ ਜਾਂਦੇ ਆ। ਸੋ ਮੋਟਾਪਾ, ਫੈਟ ਵੱਧਦਾ, ਮਸਲ ਤੇ ਬੋਨ ਉਮਰ ਦੇ ਨਾਲ ਤੀਹ ਸਾਲ ਤੋਂ ਬਾਅਦ ਘਟਦੇ ਆ। ਸੋ ਅਗਰ ਆਪਾਂ ਥੋੜੀ ਜਿਹੀ weight ਵਾਲੀ ਐਕਸਰਸਾਈਜ਼ ਕਰ ਸਕੀਏ, ਬਹੁਤ ਹੀ ਅੱਛਾ ਹੈ। ਉਹਦੇ ਨਾਲ ਜਿਹੜੇ ਏਜ ਦੇ ਇਫੈਕਟਸ ਆਉਂਦੇ ਹੈਗੇ ਬਾਡੀ ਦੇ ਉੱਤੇ, ਉਹ ਘਟ ਜਾਂਦੇ ਆ। ਪਰ ਜਿਹੜਾ ਮਿਨੀਮਮ ਹੈਗਾ, ਉਹ ਹੈਗਾ ਕਿ ਆਪਾਂ ਰੋਜ਼ ਅੱਧਾ ਪੌਣਾ ਘੰਟਾ ਸੈਰ ਕਰੀਏ ਐਂਡ ਟਰਾਈ ਕਰੀਏ ਕਿ ਇਹ ਚੀਜ਼ ਰੋਜ਼ ਕੀਤੀ ਜਾਏ, ਪਲੱਸ ਰੋਜ਼ਮਰਰਾ ਦੇ ਕੰਮ ਲਈ ਆਪਾਂ ਥੋੜਾ ਚੱਲੀਏ ਵੱਧ, ਬਜਾਏ ਇਸ ਦੇ ਕਿ ਸਾਰਾ ਕੰਮ ਬੈਠ ਕੇ ਕਰਨ ਦੀ ਕੋਸ਼ਿਸ਼ ਕਰੀਏ। ਆਪਾਂ ਨੂੰ ਇਹ ਚਾਹੀਦਾ ਜੀ ਕਿ ਆਪਾਂ ਰੈਗੂਲਰ ਬੇਸਿਸ ਤੇ ਆਪਣਾ ਇੱਕ ਚੈੱਕਅਪ ਕਰਾਈਏ। ਸੋ ਲੋਕਾਂ ਨੂੰ ਲੱਗਦਾ ਹੈ ਕਿ ਡਾਕਟਰ ਕੋਲ ਜਾਂ ਹਸਪਤਾਲ 'ਚ ਨਹੀਂ ਜਾਣਾ ਚਾਹੀਦਾ, ਪਰ ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੂੰਗਾ ਕਿਸੇ ਵੀ ਮਸ਼ੀਨ ਦਾ, ਜਿਵੇਂ ਕਿ ਤੁਹਾਡੇ ਕੋਲ ਕਾਰ ਹੈ ਜਾਂ ਟੂ ਵੀਲਰ ਹੈ, ਤੁਸੀਂ ਉਹਦੀ ਰੈਗੂਲਰ ਸਰਵਿਸ ਕਰਾਉਂਦੇ ਹੋ ਛੇ ਮਹੀਨੇ ਬਾਅਦ ਜਾਂ ਸਾਲ ਬਾਅਦ। ਉਹ ਕਿਉਂ ਕਰਾਉਂਦੇ ਹੋ?
ਉਹ ਇਸ ਲਈ ਕਰਾਉਂਦੇ ਹੋ ਕਿਉਂਕਿ ਤੁਸੀਂ ਚਾਹੁੰਦੇ ਹੋ ਕਿ ਇਹ ਮਸ਼ੀਨ ਚਲਦੀ ਚਲਦੀ ਰੁਕ ਨਾ ਜਾਵੇ। ਸੋ ਇਹੀ ਚੀਜ਼ ਆਪਣੇ ਸਰੀਰ ਲਈ ਵੀ ਇੰਪੋਰਟੈਂਟ ਹੈ। ਇਸ ਲਈ ਸਾਨੂੰ ਚਾਹੀਦਾ ਹੈ ਕਿ ਹਰ ਅਡਲਟ, ਯਾਨੀ ਕਿ ਅਠਾਰਾਂ ਵੀਹ ਸਾਲ ਦੀ ਉਮਰ ਤੋਂ ਉੱਪਰ ਹਰ ਬੰਦਾ, ਹਰ ਔਰਤ ਨੂੰ ਆਪਣੇ ਰਿਸਕ ਫੈਕਟਰ ਪਤਾ ਹੋਣੇ ਚਾਹੀਦੇ ਹੈ। That means ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡਾ ਬਲੱਡ ਪ੍ਰੈਸ਼ਰ ਨਾਰਮਲ ਹੈ ਕਿ ਨਹੀਂ, ਸ਼ੂਗਰ ਨਾਰਮਲ ਹੈ ਕਿ ਨਹੀਂ, ਕੋਲੈਸਟਰੋਲ ਨਾਰਮਲ ਹੈ ਕਿ ਨਹੀਂ, weight normal ਹੈ ਕਿ ਨਹੀਂ, ਔਰ ਅਗਰ ਇਹ ਚੀਜ਼ਾਂ ਨਾਰਮਲ ਨਹੀਂ ਹੈ ਤਾਂ ਇਹਨਾਂ ਨੂੰ ਨਾਰਮਲ ਕਰਨ ਲਈ ਕੀ ਕਰਨਾ। ਸੋ ਕੁਝ ਐਕਸਟੈਂਟ ਤੱਕ ਤਾਂ ਇਹ ਚੀਜ਼ਾਂ ਪਰਹੇਜ਼ ਨਾਲ ਠੀਕ ਹੋ ਜਾਂਦੀਆਂ, ਜਿਵੇਂ ਐਕਸਰਸਾਈਜ਼ ਨਾਲ ਔਰ ਹੈਲਦੀ ਡਾਈਟ ਦੇ ਨਾਲ ਕੁਝ ਮਿਲੀਮੀਟਰ ਬੀਪੀ ਘਟ ਜਾਂਦਾ ਹੈ, ਕੁਝ ਮਿਲੀਗ੍ਰਾਮ ਸ਼ੂਗਰ ਘਟ ਜਾਂਦੀ ਹੈ, ਕੁਝ ਮਿਲੀਗ੍ਰਾਮ ਕੋਲੈਸਟਰੋਲ ਘਟ ਜਾਂਦਾ ਹੈ। ਸੋ ਕੁਝ ਹੱਦ ਤੱਕ ਤਾਂ ਇਹ ਲਾਈਫ ਸਟਾਈਲ ਨਾਲ ਹੀ ਫਰਕ ਪੈ ਜਾਂਦਾ, ਬਟ ਕਿਸੇ ਸਟੇਜ ਤੇ ਆ ਕੇ ਦਵਾਈ ਦੀ ਜ਼ਰੂਰਤ ਵੀ ਪੈ ਸਕਦੀ ਹੈ। ਸੋ ਜਿਸ ਸਟੇਜ ਤੇ ਦਵਾਈ ਦੀ ਜ਼ਰੂਰਤ ਪਏ, ਉਸ ਸਟੇਜ ਤੇ ਦਵਾਈ ਸ਼ੁਰੂ ਕਰ ਲੈਣੀ ਚਾਹੀਦੀ ਹੈ। ਔਰ ਇਸ ਚੀਜ਼ 'ਚ ਇਹ ਵਹਿਮ ਨਹੀਂ ਕਰਨਾ ਚਾਹੀਦਾ ਕਿ ਜੀ ਦਵਾਈ ਲੱਗ ਜਾਏਗੀ। ਦਵਾਈ ਲੱਗ ਜਾਏਗੀ ਦਾ ਕੀ ਮਤਲਬ ਹੈ? ਬੇਸਿਕਲੀ ਤਾਂ ਅਗਰ ਕੋਈ ਬਿਮਾਰੀ ਹੈ ਤਾਂ ਇਹਦਾ ਮਤਲਬ ਹੈ ਦਵਾਈ ਦੀ ਜ਼ਰੂਰਤ ਹੈ, ਔਰ ਅਗਰ ਅਸੀਂ ਦਵਾਈ ਲਾਂਗੇ ਤਾਂ ਅੱਗੇ ਚੱਲ ਕੇ ਹਾਰਟ ਦੀ ਬਿਮਾਰੀ, ਬ੍ਰੇਨ ਦੀ ਬਿਮਾਰੀ, ਕਿਡਨੀ ਦੀ ਬਿਮਾਰੀ ਆਉਣ ਦੇ ਰਿਸਕ ਘਟਣਗੇ। ਸੋ ਇਸ ਕਰਕੇ ਆਪਣੇ ਆਪ ਨੂੰ ਸਿਹਤਮੰਦ ਰੱਖਣ ਲਈ ਆਪਾਂ ਨੂੰ ਆਪਣਾ ਰੈਗੂਲਰ ਚੈੱਕਅਪ ਕਰਾਉਣਾ ਚਾਹੀਦਾ ਹੈ। ਸੋ ਵੀਹ ਸਾਲ ਦੀ ਉਮਰ ਦੇ ਵਿੱਚ ਤਾਂ ਪੰਜ ਸਾਲ 'ਚ ਇੱਕ ਵਾਰ ਚੈੱਕਅਪ ਬਹੁਤ ਹੈ। ਪੈਂਤੀ ਸਾਲ ਦੀ ਉਮਰ ਤੋਂ ਬਾਅਦ ਆਪਾਂ ਇਸ ਨੂੰ ਘਟਾ ਕੇ ਦੋ ਤੋਂ ਤਿੰਨ ਸਾਲ ਬਾਅਦ ਕਰ ਸਕਦੇ ਹਾਂ। ਜੇ ਕਿਸੇ ਸਟੇਜ ਤੇ ਖਰਾਬੀ ਆਵੇ ਤਾਂ ਜ਼ਿਆਦਾ ਰੈਗੂਲਰ ਚੈੱਕਅਪ ਦੀ ਲੋੜ ਪੈ ਸਕਦੀ ਹੈ। ਉਹ ਜਿਵੇਂ ਤੁਹਾਨੂੰ ਡਾਕਟਰ ਐਡਵਾਈਸ ਕਰਨ ਉਵੇਂ ਕਰੋ। ਅਦਰਵਾਈਜ਼ ਜੇ ਸਭ ਸਿਹਤਮੰਦ ਹੈ ਤਾਂ ਦੋ ਤਿੰਨ ਸਾਲ 'ਚ ਇੱਕ ਵਾਰ ਆਪਾਂ ਨੂੰ ਆਪਣਾ ਚੈੱਕਅਪ ਕਰਾ ਲੈਣਾ ਚਾਹੀਦਾ ਇੱਕ ਕੁਆਲੀਫਾਈਡ ਡਾਕਟਰ ਦੇ ਕੋਲ। ਇਹ ਅਗਰ ਆਪਾਂ ਚੀਜ਼ਾਂ ਕਰਦੇ ਰਹਾਂਗੇ ਤਾਂ ਆਪਾਂ ਲੌਂਗ ਟਰਮ ਆਪਣੀ ਸਿਹਤ ਮੇਨਟੇਨ ਕਰ ਸਕਦੇ ਹਾਂ ਔਰ ਦਿਲ ਦੀ ਬਿਮਾਰੀਆਂ ਤੋਂ ਬਚ ਸਕਦੇ ਹਾਂ।